ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਮਨਾਉਣ ਦੇ ਲਈ ਇੰਟਰਨੈਸ਼ਨਲ ਪੰਥਕ ਦਲ ਦੇ ਵੱਲੋਂ ਪੰਜਾਬ ਭਰ ਦੇ ਵਿੱਚ ਨਗਰ ਕੀਰਤਨਾਂ ਦੀ ਲੜੀ ਜਾਰੀ ਹੈ। ਅੱਜ ਪੰਜਵਾਂ ਨਗਰ ਕੀਰਤਨ ਗੁਰਦੁਆਰਾ ਜੋਤੀ ਸਰੂਪ ਪਿੰਡ ਜੋਗੇਵਾਲਾ ਤੋਂ ਆਰੰਭ ਹੋਇਆ ਏ। ਇਹ ਨਗਰ ਕੀਰਤਨ ਸਿੱਖ ਧਰਮ ਅਤੇ ਗੁਰੂ ਸਾਹਿਬ ਜੀ ਦੀ ਸ਼ਹਾਦਤ ਨੂੰ ਯਾਦ ਕਰਨ ਅਤੇ ਧਰਮ ਦਾ ਪ੍ਰਚਾਰ ਕਰਨ ਦਾ ਮਹੱਤਵਪੂਰਨ ਉਪਕਰਨ ਹੈ।
ਸਿੱਖੀ ਸਦਕ ਨਾ ਜਾਵੇ। ਬੋਲੋ, ਸਾਡਾ ਸਿੱਖੀ ਸਦਕ ਨਾ। ਖਾਲਸਾ ਜੀ, ਇਹ ਆਪਣੀ ਵਿਰਾਸਤ ਹੈ, ਵਿਰਸਾ ਹੈ ਆਪਣਾ। ਅੱਜ ਸਾਨੂੰ ਕੀ ਹੋ ਗਿਆ? ਸਾਡੇ ਘਰਾਂ ਵਿੱਚ ਨਿਰਾਸ਼ਾ ਛਾਈ ਹੋਈ ਹੈ, ਸਾਡੇ ਘਰਾਂ ਵਿੱਚ ਚਿੰਤਾ ਤੇ ਫਿਕਰ, ਸਾਡੇ ਘਰਾਂ 'ਚ ਸੇਵਾ ਦਾ ਸੰਕਲਪ ਨਹੀਂ ਰਿਹਾ। ਅਸੀਂ ਮਾਤਾ ਪਿਤਾ ਦੀ ਸੇਵਾ ਹੀ ਛੱਡ ਗਏ, ਭੈਣ ਭਰਾਵਾਂ 'ਚ ਬਹਿਣਾ ਛੱਡ ਗਏ, ਦੁੱਖ ਸੁੱਖ ਸਾਂਝਾ ਕਰਨਾ ਛੱਡ ਦਿੱਤਾ। ਅਸੀਂ ਆਪਣੀ ਦੁਨੀਆ ਵਸਾ ਲਈ। ਕੱਲਾ ਕੱਲਾ ਮੈਂਬਰ ਜੇਬ ਦੇ ਵਿੱਚ ਮੋਬਾਈਲ ਫੋਨ ਪਾ ਕੇ ਉਹਦੇ 'ਚ ਰੁੱਝਿਆ ਹੋਇਆ, ਪੁੱਤਰ ਮੋਬਾਈਲ 'ਚ ਰੁੱਝਿਆ ਹੁੰਦਾ ਹੈ। ਮਾਇਆ ਮਾਤਾ ਵਾਜਾਂ ਮਾਰਦੀ, ਪੁੱਤਰ ਪਾਣੀ ਦੀ ਘੁੱਟ ਦੇ ਦੇ, ਕੋਈ ਦੇਣ ਨੂੰ ਤਿਆਰ ਨਹੀਂ। ਇਹ ਸੀ ਆਪਣਾ ਵਿਰਸਾ। ਨਹੀਂ ਭਾਈ, ਅਸੀਂ ਨਿਰਾਸ਼ਾ ਵਿੱਚ ਜਾਣ ਵਾਲੇ ਸਿੱਖ ਨਹੀਂ। ਕਿਉਂ ਸਾਡੇ ਚਾਲੀ ਪੰਤਾਲੀ ਪਰਸੈਂਟ ਸਿੱਖ ਡਿਪਰੈਸ਼ਨ ਦੇ ਵਿੱਚ ਚਲੇ ਗਏ? ਕੀ ਹੋਇਆ ਸਾਨੂੰ ਭਾਈ? ਕਿਸੇ ਚੀਜ਼ ਦੀ ਕਮੀ ਹੈ ਸਾਨੂੰ? ਖਾਣ ਪੀਣ ਦੀ ਕਮੀ ਨਹੀਂ, ਪਹਿਨਣ ਦੀ ਕਮੀ ਨਹੀਂ, ਚੰਗੀਆਂ ਕੋਠੀਆਂ, ਕਾਰਾਂ, ਸਭ ਕੁਝ ਆਪਣੇ ਕੋਲੇ ਹੈਗਾ। ਫਿਰ ਕਾਹਤੋਂ ਘਬਰਾਏ ਹੋਏ ਆ ਆਪਾਂ? ਚੜ੍ਹਦੀ ਕਲਾ ਚ ਰਹੋ। ਇੱਕੋ ਕਾਰਨ ਹੈ, ਇੱਕੋ ਕਾਰਨ, ਅਸੀਂ ਬਾਣੀ ਛੱਡ ਕੇ। ਬਾਣੀ ਧੁਰ ਕੀ ਬਾਣੀ ਤੇ ਸਾਨੂੰ ਚੜ੍ਹਦੀ ਕਲਾ ਦੀ ਮਾਨਸਿਕਤਾ ਮਿਲਣੀ ਸੀ। ਸਾਧ ਸੰਗਤ, ਜਿਹੜਾ ਸਾਡਾ ਅਸੀਂ ਆਤਮਿਕ ਤੌਰ ਤੇ ਜਿਹੜੇ ਤਕੜੇ ਹੋਣਾ ਨਾ, ਉਹ ਬਾਹਰੋਂ ਫਲ ਖਾ ਕੇ ਨਹੀਂ ਹੋਣਾ। ਸਾਧ ਸੰਗਤ ਜੀ, ਚੰਗੇ ਕੱਪੜੇ ਪਹਿਨਣ ਕੇ ਨਹੀਂ ਹੋਣਾ, ਵੱਡੀਆਂ ਕਾਰਾਂ ਖਰੀਦ ਕੇ ਨਹੀਂ ਹੋਣਾ। ਉਹ ਤਾਂ ਸਾਧ ਸੰਗਤ ਕਦੇ ਘਾਹ ਖੋਤਣ ਵਾਲੇ ਗੁਰੂ ਕੇ ਸਿੱਖ, ਜਿਹੜੇ ਸੁਖਮਨੀਆਂ ਪੜ੍ਹਨ ਵਾਲੇ, ਬਾਣੀ ਪੜ੍ਹਨ ਵਾਲੇ, ਸਾਧ ਸੰਗਤ ਜੀ, ਉਹ ਖੰਡੇ ਦੀ ਧਾਰ ਤੇ ਨੱਚਣ ਵਾਲੇ ਗੁਰੂ ਕੇ ਸਿੱਖ ਚੜ੍ਹਦੀ ਕਲਾ 'ਚ ਰਹੇ। ਤੇ ਚੜ੍ਹਦੀ ਕਲਾ ਐਵੇਂ ਨਹੀਂ ਮਿਲਦੀ। ਅੰਮ੍ਰਿਤ ਵੇਲੇ ਉੱਠਿਆ ਕਰੋ, ਬਾਣੀ ਪੜ੍ਹਿਆ ਕਰੋ, ਵਾਹਿਗੁਰੂ ਜਪਿਆ ਕਰੋ। ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਛੋਟੇ ਛੋਟੇ ਬੱਚਿਆਂ ਦੇ ਸਿਰਾਂ ਤੋਂ ਕੇਸ ਕਟਾ ਤੇ ਕਿਹੜੇ ਪਾਸੇ ਨੂੰ ਤੁਰ ਪਏ ਆਪਾਂ? ਨਹੀਂ ਭਾਈ, ਇਹ ਸਾਡਾ ਵਿਰਸਾ ਨਹੀਂ। ਆਪਣੀ ਵਿਰਾਸਤ ਸਾਂਭੋ, ਫਿਰ ਦੇਖਿਓ ਘਰਾਂ 'ਚ ਚੜ੍ਹਦੀ ਕਲਾ ਹੋਵੇਗੀ। ਗੁਰੂ ਕੀ ਬਾਣੀ ਕੀ ਕਹਿੰਦੀ ਹੈ? ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਹਰ ਗੁਰ ਪੂਰਾ ਰਾਧਿਆ ਦਰਗਾਹ ਸੱਚ ਖਰੇ। ਮਹਾਰਾਜ ਕਹਿੰਦੇ ਉਹਦੇ ਕੰਮ ਸਾਰੇ ਹੀ ਹੋ ਜਾਣਗੇ, ਸਾਰੇ ਹੀ। ਗੁਰਬਾਣੀ ਕਹਿੰਦੀ, ਮੈਂ ਕੋਲੋਂ ਨਹੀਂ ਕਹਿੰਦਾ, ਅਚਿੰਤ ਕੰਮ ਕਰੇ ਪ੍ਰਭ ਤਿਨ ਕੇ, ਜਿਨ ਹਰ ਕਾ ਨਾਮ ਪਿਆਰਾ, ਗੁਰ ਪ੍ਰਸਾਦ ਸਦਾ ਮਨ ਵਸਿਆ, ਸਭ ਕਾਜ ਸਵਾਰਨ ਹਾਰਾ। ਸਾਰੇ ਹੀ ਕਾਜ ਉਹਦੇ ਸਵਾਰੇ ਜਾਣਗੇ ਜਿਹੜਾ ਗੁਰੂ ਕੀ ਬਾਣੀ ਨਾਲ ਜੁੜੇਗਾ, ਰਹਿਤ ਰੱਖੇਗਾ, ਨਸ਼ਿਆਂ ਦਾ ਤਿਆਗ ਕਰੇਗਾ, ਮੜੀਆਂ ਮਸਾਣੀਆਂ ਨੂੰ ਨਹੀਂ ਮੰਨੇਗਾ। ਧੰਨ ਗੁਰੂ ਗ੍ਰੰਥ ਸਾਹਿਬ ਦੀ ਵੱਡੀ ਸ਼ਕਤੀ ਹੈ। ਗੁਰੂ ਤੋਂ ਬਿਨਾਂ ਅਸੀਂ ਕਿਸੇ ਦੇਹਧਾਰੀ ਨੂੰ, ਕਿਸੇ ਨੂੰ ਨਹੀਂ ਮੰਨਣਾ ਕਿ ਪਿੱਪਲਾਂ ਜੰਡਿਆਂ ਨੂੰ ਪਾਣੀ ਪਾਉਂਦੇ ਫਿਰਦੇ ਆ, ਕਬਰਾਂ ਤੇ ਜਾ ਕੇ ਚਾਦਰਾਂ ਚੜਾਉਂਦੇ ਫਿਰਦੇ ਆ, ਅਸੀਂ ਸਿੱਖ ਹਾਂ। ਨਹੀਂ ਭਾਈ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਤੁਹਾਡੇ ਕੋਲੋਂ ਉਗਰਾਹੀ ਮੰਗਣ ਨਹੀਂ ਆਏ, ਵੋਟਾਂ ਮੰਗਣ ਨਹੀਂ ਆਏ। ਇੱਕੋ ਇੱਕ ਆਪਣਾ ਪਰਿਵਾਰ ਸਾਂਝਾ ਹੈ, ਇਹ ਸਾਨੂੰ ਵੀ ਚਿੰਤਾ ਹੈ, ਕਿਉਂਕਿ ਮਹਾਰਾਜ ਧੰਨ ਕਲਗੀਧਰ ਮਹਾਰਾਜ ਕਹਿੰਦੇ ਮੇਰਾ ਪਰਿਵਾਰ ਹੈ, ਸੁਖੀ ਵਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਜਿੰਨੇ ਸੇਵਕ ਸਿੱਖ ਧੰਨ ਗੁਰੂ ਨਾਨਕ ਦੀ ਸਿੱਖੀ ਹੈ, ਮਹਾਰਾਜ ਕਲਗੀਧਰ ਪਾਤਸ਼ਾਹ ਕਹਿੰਦੇ ਇਹ ਸਾਡਾ ਪਰਿਵਾਰ ਹੈ। ਆਪਣੇ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਕਰਨ ਵਾਸਤੇ ਅੱਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਸਮਾਗਮ, ਸ਼ਹੀਦੀ ਸ਼ਤਾਬਦੀ ਆਪਣੇ ਵਾਸਤੇ ਸੁਨੇਹਾ ਲੈ ਕੇ ਆਈ। ਗੁਰੂ ਕੇ ਸਿੱਖੋ, ਚੜ੍ਹਦੀ ਕਲਾ ਚ ਰਹੋ। ਇੱਕ ਜਪਜੀ ਸਾਹਿਬ ਦਾ ਪਾਠ ਰੋਜ਼ ਕਰਿਆ ਕਰੋ, ਇੱਕ ਆਪਦੇ ਨਿਤਨੇਮ ਤੋਂ ਬਿਨਾਂ। ਜਿਹੜਾ ਪਹਿਲਾਂ ਕਰਦੇ ਆ ਨਾ, ਜੇ ਕੋਈ ਨਹੀਂ ਕਰਦਾ ਉਹ ਸ਼ੁਰੂ ਕਰੋ ਅੱਜ ਤੋਂ। ਜੇ ਕੋਈ ਕਰਦੇ ਆ ਉਹਦੇ ਤੋਂ ਇਲਾਵਾ ਇੱਕ ਹੋਰ ਕਰੋ। ਇੱਕ ਪਾਠ ਜਪਜੀ ਸਾਹਿਬ ਦਾ। ਅੱਜ ਸਾਡੀਆਂ ਸਾਰੀਆਂ ਕੁੜੀਆਂ ਮੁੰਡੇ ਪੜ੍ਹੇ ਲਿਖੇ ਆ, ਸਾਨੂੰ ਕੀ ਔਖਾ ਭਾਈ ਜਪਜੀ ਸਾਹਿਬ ਦਾ ਪਾਠ ਕਰਨਾ? ਸਾਡੀਆਂ ਨੂੰਹਾਂ ਵੀ, ਧੀਆਂ ਵੀ, ਸਾਰੇ ਪੜ੍ਹੇ ਲਿਖੇ ਆ, ਮੁੰਡੇ, ਨੌਜਵਾਨ ਵੀ, ਬਜ਼ੁਰਗ ਵੀ, ਕੋਈ ਆਪ ਨੂੰ ਕਮੀ ਆ ਕੋਈ? ਇੱਕ ਪਾਠ ਨੂੰ ਪੰਦਰਾਂ ਮਿੰਟ ਨਹੀਂ ਲੱਗਦੇ, ਪੰਦਰਾਂ ਮਿੰਟ ਦੇ ਐਨ ਆਨੰਦ ਨਾਲ ਕਰੋ, ਨਹੀਂ ਤਾਂ ਦਸ ਮਿੰਟ ਚ ਹੋ ਜਾਂਦਾ ਪਾਠ ਤਾਂ। ਪਰ ਇੱਕ ਪਾਠ ਜ਼ਰੂਰ ਕਰਿਓ ਤੇ ਅਰਦਾਸ ਕਰਿਓ। ਧੰਨ ਗੁਰੂ ਤੇਗ ਬਹਾਦਰ ਸਾਹਿਬ ਆਪਦੀ ਬਾਣੀ ਹੈ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਮਹਾਰਾਜ ਸਹਾਇਤਾ ਕਰਨਗੇ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਧ ਸੰਗਤ, ਤੁਸੀਂ ਬਹੁਤ ਵੱਡਾ ਪ੍ਰਬੰਧ ਕੀਤਾ ਹੈ। ਸਾਰੀ ਸੰਗਤ ਨੇ ਬਹੁਤ ਵੱਡੇ ਫਲ ਫਰੂਟ ਲਿਆਂਦੇ, ਗੇਟ ਲਾਏ, ਫੁੱਲਾਂ ਦੀ ਵਰਖਾ ਕੀਤੀ, ਸੰਗਤਾਂ ਇਕੱਠੀਆਂ ਕੀਤੀਆਂ, ਆਇਆਂ ਨੂੰ ਸਿਰੋਪਾਉ ਦਿੱਤੇ ਸੰਗਤਾਂ ਨੇ, ਪੰਜਾਂ ਪਿਆਰਿਆਂ ਦਾ ਸਨਮਾਨ ਕੀਤਾ। ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਰੁਕ ਜਾਓ ਬਾਬਾ ਜੀ ਇੱਕ ਮਿੰਟ, ਕੋਈ ਨਹੀਂ। ਸਾਰਿਆਂ ਦਾ ਬਹੁਤ ਬਹੁਤ, ਸੰਗਤਾਂ ਜਿੰਨੀਆਂ ਨੇ ਵੀ ਤਿਲ ਫੁੱਲ ਭੇਟਾ ਜਿਹੜੇ ਵੀ ਤੁਸੀਂ ਅਰਪਣ ਕੀਤੀ ਹੈ, ਸੰਗਤਾਂ ਨੇ ਹਾਜ਼ਰੀਆਂ ਭਰੀਆਂ ਹੈ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਭ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨ। ਸਭ ਦੀ ਮਹਾਰਾਜ ਸੱਚੇ ਪਾਤਸ਼ਾਹ ਤਿਲ ਫੁੱਲ ਭੇਟਾ ਪ੍ਰਵਾਨ ਕਰਨ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ। ਸਾਰੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਹਣੇ।